ਸੋ ਅੱਜ ਸਾਡਾ ਛੋਟਾ ਭਰਾ ਜੋ ਜਸਪਾਲ ਸਿੰਘ, ਉਹ ਗੁਰਦੁਆਰਾ ਸਾਹਿਬ ਦਾ ਸਮਾਨ ਲੈਣ ਵਾਸਤੇ ਬਾਜ਼ਾਰ ਗਿਆ ਸੀ, ਜੋ ਕਿ ਜਦੋਂ ਉਹ ਵਾਪਸ ਆਇਆ ਪ- ਬੇਦੀ ਪੈਟਰੋਲ ਪੰਪ ਲਾਗੇ ਤੇ ਥੋੜਾ ਜਿਹਾ ਅਗਾੜੀ ਆਇਆ ਤੇ ਇਹ ਜਿਹੜੇ ਲੋਕ, ਜਿਸ ਤਰ੍ਹਾਂ ਇੱਕ ਅਮਰ ਸਿੰਘ ਅੰਬੀ ਨਾਂ ਦਾ ਨਿਹੰਗ, ਜੋ ਕਿ ਇੱਥੇ ਬੇਦੀ ਪੈਟਰੋਲ ਪੰਪ ਦੇ ਪਾਸ ਰਹਿੰਦਾ, ਤੇ ਉਹਨੇ ਤੇ ਉਹਦੇ ਮੁੰਡੇ ਜੱਜ ਲਾਡੀ ਤੇ ਸਾਰਾ ਪਰਿਵਾਰ ਤੇ ਹੋਰ ਬੰਦੇ ਜਿਹੜੇ ਆ, ਉਹ ਉਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਜਿਹੜੇ ਆ, ਉਹ ਉੱਥੇ ਖਲੋਤੇ ਸੀ। ਜਦੋਂ ਇਹ ਜਸਪਾਲ ਸਿੰਘ ਥੋੜਾ ਅਗਾੜੀ ਆਇਆ ਐਕਟਿਵਾ ਤੇ, ਤੇ ਇਹਨਾਂ ਨੇ ਲਲਕਾਰਾ ਮਾਰਿਆ ਅੰਬੀ ਨਿਹੰਗ ਦੇ ਮੁੰਡੇ ਨੇ, ਜੱਜ ਨੇ, ਕਿ ਫੜੋ ਇਹਨੂੰ, ਅੱਜ ਮਾਰਨਾ, ਅੱਜ ਜਸਪਾਲ ਨੂੰ ਮਾਰਨਾ। ਤੇ ਜਦੋਂ ਅੱਜ ਜਸਪਾਲ ਨੇ ਐਕਟਿਵਾ ਭਜਾ ਕੇ ਸਾ- ਇੱਧਰ ਗੁਰਦੁਆਰਾ ਸਾਹਿਬ ਨੂੰ ਆਉਣ ਲੱਗਾ ਤੇ ਪਿੱਛੋਂ ਇਹਨਾਂ ਨੇ ਮੁੰਡੇ ਤਲਵਾਰਾਂ ਲੈ ਕੇ, ਦਾਤਰ ਲੈ ਕੇ, ਨਾਲ ਇਹਨਾਂ ਦੇ ਗੁੰਡੇ ਮੁੰਡੇ ਸੀ, ਗਲਤ ਅਨਸਰ ਸੀ, ਉਹ ਨਾਲ ਭੱਜੇ ਤੇ ਗੁ- ਜਸਪਾਲ ਸਿੰਘ ਦੇ ਪਿੱਛੇ ਪੈ ਗਏ ਤੇ ਇਹ ਭਜਾ ਕੇ ਐਕਟਿਵਾ ਬੜੀ ਮੁਸ਼ਕਲ ਇਹਨੇ ਜਾਨ ਬਚਾਈ ਤੇ ਗੁਰਦੁਆਰਾ ਸਾਹਿਬ ਪਹੁੰਚਿਆ। ਉਸ ਸਮੇਂ ਉਸ ਸਮੇਂ ਜਿਹੜੇ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਸੀ, ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ, ਇਹ ਭੱਜ ਕੇ ਦਵਾ ਦਵ ਫਿਰ ਆਪਣੇ ਘਰ ਜਾ ਕੇ ਵੜ ਗਏ ਆ। ਤੇ ਉੱਥੋਂ ਜਦੋਂ ਇਹ ਸਾਰੀ ਘਟਨਾਕ੍ਰਮ ਦਾ ਜਦੋਂ ਥੋੜਾ ਰੌਲਾ ਪਿਆ ਮਹੱਲੇ ਦੇ ਵਿੱਚ, ਤੇ ਅਸੀਂ ਵੀ ਜਿਹੜੇ ਬਾਹਰ ਆਏ, ਗੁਰਦੁਆਰਾ ਸਾਹਿਬ ਤੋਂ ਬਾਹਰ ਆਏ ਆ, ਸਾਰੇ ਸੇਵਾਦਾਰ ਬਾਹਰ ਆਏ ਆ, ਸਾਰਾ ਪਰਿਵਾਰ ਬਾਹਰ ਆਇਆ। ਜਦੋਂ ਆਣ ਕੇ ਅਸੀਂ ਦੇਖਿਆ ਬਾਹਰ ਤੇ ਇਹਨਾਂ ਨੇ ਆਪਣੇ ਉੱਥੋਂ ਘਰ ਦੇ ਉੱਤੋਂ ਇੱਟਾਂ, ਰੋੜੇ, ਪਤਾ ਨਹੀਂ ਕਿੰਨਾ ਕੁਛ ਚਲਾਇਆ, ਜਿਹਦੇ ਨਾਲ ਜੋ ਕਿ ਸਾਨੂੰ ਸਾਰ- ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ, ਜਿਹੜੀ ਆਵਾਜਾਈ ਪਬਲਿਕ ਆ ਜਿਹੜੀ, ਉਹਨਾਂ ਨੂੰ ਜਿਹੜਾ ਆ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ। ਸਾਰਾ ਝਬਾਲ ਰੋਡ ਜਿਹੜਾ ਆ, ਉਹ ਬੰਦ ਹੋ ਗਿਆ ਸੀ।
ਖਾਲਸਾ ਜੀ, ਵਿੱਚ ਇੱਟ ਰੋੜਾ ਚਲਾਇਆ ਗਏ?
ਹਾਂਜੀ, ਪੁਲਿਸ ਦੀ ਹਾਜ਼ਰੀ ਵਿੱਚ ਜੇ ਇੱਟ ਰੋੜਾ ਚਲਾਇਆ ਗਿਆ, ਉਸ ਸਮੇਂ ਦੇ ਜਿਹੜੇ ਮੁਲਾਜ਼ਮ ਸੀ ਇੱਥੇ ਜਿਹੜੇ, ਉਹ ਜਿਹੜੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ।
ਖਾਲਸਾ ਜੀ, ਕਾਰਨ ਕੀ ਰਿਹਾ ਜੀ?
ਕਾਰਨ ਦੇਖੋ ਇਹ ਆ ਜੀ, ਅਸੀਂ ਸ਼ੁਰੂ ਤੋਂ ਹੀ ਸਾਡੇ ਵੱਡ ਵਡੇਰਿਆਂ ਤੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰਦੇ ਹਾਂ, ਪ੍ਰਸਾਰ ਕਰਦੇ ਹਾਂ, ਕੌਮ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ। ਇਹ ਲੋਕ ਜਿਹੜੇ ਗਲਤ ਅਨਸਰ ਆ, ਜਿਹੜਾ ਅੰਬੀ ਨਿਹੰਗ ਆ, ਇਹਦਾ ਤੁਸੀਂ ਰਿਕਾਰਡ ਜਿਹੜਾ ਆ, ਮੈਂ ਨਾ ਵੀ ਪੂਰੇ ਅੰਮ੍ਰਿਤਸਰ ਚੋਂ ਨਹੀਂ, ਪੂਰੇ ਪੰਜਾਬ ਚੋਂ ਪਤਾ ਕਰਾ ਲਓ ਕਿ ਜਿਹੜਾ ਅਮਰ ਸਿੰਘ ਅੰਬੀ ਨਾਂ ਦਾ ਨਿਹੰਗ ਆ ਤੇ ਇਹਦਾ ਪਰਿਵਾਰ ਆ, ਇਹਦਾ ਜਿਹੜਾ ਕਿਰਦਾਰ ਕੀ ਆ, ਇਹਦਾ ਬੈਕਗ੍ਰਾਉਂਡ ਕੀ ਆ, ਉਹ ਤੁਹਾਨੂੰ ਸਾਰੇ ਹੀ ਦੱਸਣਗੇ। ਤੁਹਾਨੂੰ ਵੱਖ-ਵੱਖ ਗੁਰਦੁਆਰਾ ਸਾਹਿਬਾਨ 'ਚ ਇਹਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ, ਉਹ ਦਿਖਣਗੀਆਂ, ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਜੇਬੇ ਕੱਟਦੇ ਆ, ਇਹ ਗਲਤ ਕੰਮ ਕਰਦੇ ਆ। ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ ਵੀ ਇਹਨਾਂ ਦਾ ਕੰਮ ਕੀ ਆ।
ਇਹਨਾਂ ਦਾ ਮੁੰਡੇ ਦਾ ਵੀ ਕਹਿੰਦੇ ਕੋਈ
ਇਹਨਾਂ ਦਾ ਜਿਹੜਾ ਮੁੰਡਾ ਆ, ਜਿਹੜਾ ਜਿਹਨੂੰ ਗੁਰਦਿੱਤ ਸਿੰਘ, ਜਿਹਦਾ ਨਾਮ ਜੱਜ ਆ, ਗੁਰਦਿੱਤ ਸਿੰਘ ਉਰਫ ਜੱਜ, ਉਹਦਾ ਵੀ ਕੰਮ ਜਿਹੜਾ ਉਹ ਕ੍ਰਿਮੀਨਲ ਬੰਦਾ ਆ, ਗੈਂਗਸਟਰ ਨਾਲ ਉਹਨਾਂ ਦੇ ਸੰਬੰਧ ਇਹਨਾਂ ਦੇ, ਉਹ ਜਿਹੜਾ ਆ ਉਹ ਵੀ ਉਹਨਾਂ ਦੇ ਉਹਦੇ ਤੇ ਵੀ ਪਰਚਾ ਦਰਜ ਆ, ਜੋ ਕਿ ਕੀਮਾ ਗੇਟ ਥਾਣੇ ਦੇ ਅੰਦਰ ਉਹਦੇ ਉੱਤੇ ਪਰਚਾ ਦਰਜ ਆ। ਇਹ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਜੇ ਪੁਲਿਸ ਪ੍ਰਸ਼ਾਸਨ ਨਾ ਹੁੰਦੀ ਤੇ ਤੁਹਾਡੇ ਤੇ ਜਾਨੀ ਮਾਲੀ ਜਾਂ ਹੋਰ ਨੁਕਸਾਨ ਹੋ ਸਕਦਾ?
ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੀ। ਕਿਸ ਤਰ੍ਹਾਂ ਤੁਹਾਨੂੰ ਜਿਹੜੀ ਵੀਡੀਓ ਵੀ ਜਿਹੜੀ ਆ ਦਿੱਤੀ ਜਾਵੇਗੀ ਪ੍ਰੈਸ ਵਾਲਿਆਂ ਨੂੰ, ਇੰਨਾ ਇਹ ਟਰੋੜਾ ਚਲਾਇਆ ਉੱਤੋਂ, ਕਿਉਂਕਿ ਝਬਾਲ ਰੋਡ ਮੇਨ ਝਬਾਲ ਰੋਡ ਆ।
ਹੁਣ ਮੰਗ ਕੀ ਕਰ ਮੰਗ ਕੀ ਕਰ?
ਮੰਗ ਸਾਡੀ ਇਹੋ ਹੀ ਆ ਜੀ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇਕਰ ਅੱਜ ਦੇਖੋ, ਜੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ, ਜੇਕਰ ਪੁਲਿਸ ਪ੍ਰਸ਼ਾਸਨ ਇੱਥੇ ਨਾ ਹੁੰਦਾ ਤੇ ਕੀ ਬਣਦਾ? ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਕੋ, ਪੰਜਾਬ ਸਰਕਾਰ ਕੋ ਕਿ ਵੱਧ ਤੋਂ ਵੱਧ ਜਿਹੜਾ ਆ ਇਹਨਾਂ ਦੇ ਉੱਤੇ ਜਿਹੜਾ ਆ ਵੱਡੀਆਂ ਆਪਣਾ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਅਗਰ ਇਸ ਤੋਂ ਇਲਾਵਾ ਮੈਂ ਵੀ ਨਾਲ ਕਹਿਣਾ ਚਾਹੁੰਦਾ ਆ, ਕਿਉਂਕਿ ਇਹ ਬੰਦਾ ਜਿਹੜਾ ਇਹਨਾਂ ਨੂੰ ਧਰਮ ਦਾ ਪ੍ਰਚਾਰ ਪ੍ਰਸਾਰ ਅਸੀਂ ਜਿਹੜਾ ਕਰਦੇ ਆ, ਇਹਨਾਂ ਨੂੰ ਪਸੰਦ ਨਹੀਂ ਆ, ਇਸ ਕਰਕੇ ਇਹ ਇਹੋ ਜਿਹੇ ਕਰਮ ਕਰਦੇ ਆ। ਜੇਕਰ ਅੱਗੇ ਤੋਂ ਅੱਜ ਤੋਂ ਬਾਅਦ ਕੋਈ ਵੀ ਸਾਡਾ ਜਾਨੀ ਮਾਲੀ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਆ, ਉਹਦਾ ਜ਼ਿੰਮੇਵਾਰ ਅਮਰ ਸਿੰਘ ਅੰਬੀ ਨਿਹੰਗ ਤੇ ਸਾਰਾ ਇਹਦਾ ਪਰਿਵਾਰ ਹੋਊਗਾ।
ਮੈਂ ਜੀ ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਹੈ ਜੱਜ, ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ, ਗੰਦੀਆਂ ਗਾਲਾਂ ਕੱਢੀਆਂ। ਹਾਂਜੀ, ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ, ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਖੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ। ਮੈਂ ਐਕਟਿਵਾ ਭਜਾ ਕੇ ਜਦੋਂ ਇੱਥੇ ਮੈਂ ਖਿਲਾਰੀ ਐਕਟਿਵਾ, ਉਹ ਖੜੀ ਹੈ ਐਕਟਿਵਾ ਗੁਰਦੁਆਰਾ ਸਾਹਿਬ ਦੇ ਆਪਣੇ ਬਾਹਰ ਛਾਉਣੀ ਦੇ ਨਾਲ ਹੀ। ਫਿਰ ਸਾਡਾ ਜਿਹੜਾ ਮੁਲਾਜ਼ਮ ਸੀਗਾ, ਉਹਨੇ ਜਦੋਂ ਉਦੋਂ- ਉਹਨਾਂ ਦੇ ਮਗਰ ਜਦੋਂ ਭੱਜਾ ਤੇ ਉਹਨੇ ਮਸਾਂ ਹੀ ਮਤਲਬ ਮੈਨੂੰ ਮੈਨੂੰ ਬਚਾ ਕੇ ਅੰਦਰ ਰੱਖ ਕਰਤਾ। ਹਾਂਜੀ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਜੇ ਨਾ ਬਚਾਉਂਦੇ ਤੁਹਾਨੂੰ ਮਾਰ ਸਕਦੇ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ, ਇਹਨਾਂ ਨੇ ਪੂਰਾ ਮਰਵਾ ਦੇਣਾ ਸੀ ਸਾਨੂੰ ਜੀ।
ਅੱਜ ਬਹੁਤ ਵੱਡਾ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਸਾਨੂੰ ਇਨਸਾਫ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਵੇ। ਹਾਂਜੀ, ਇਹਨਾਂ ਤੇ ਸਖਤ ਜਿਹੜੀ ਆ ਮਤਲਬ ਜੱਜ ਲਾਡੀ ਤੇ ਅੰਬੀ ਨਿਹੰਗ ਤੇ ਸਿਮਰ ਜਿਹੜਾ ਮੁੰਡਾ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਕੀਤੀ, ਉਸੇ ਵੇਲੇ ਆਈ ਸੀ ਸਰ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ?
ਉਹਨਾਂ ਨੇ ਤੇ ਕਿਹਾ ਵੀ ਕਾਰਵਾਈ ਕਰਦੇ ਆ, ਹੁਣ ਸਵੇਰੇ ਜਾ ਕੇ ਅਸੀਂ ਦੇਖਾਂਗੇ, ਕਮਿਸ਼ਨਰ ਦੇ ਵੀ ਸਵੇਰੇ ਪੇਸ਼ ਹੋਣ ਜਾ ਰਹੇ ਆ ਜੀ ਅਸੀਂ।